ਸਤਿ ਸ਼੍ਰੀ ਅਕਾਲ ਫਰੈਂਡਸ, ਹੋਪ ਸੋ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। Welcome back to my YouTube channel. ਤੇ ਹਾਂਜੀ, ਸੋਨੂ ਅੱਜ ਕਰੂਗੀ ਮੇਰਾ ਪੋਡਕਾਸਟ, ਦਿਖਾਵਾਂਗੇ ਤੁਹਾਨੂੰ ਅੱਗੇ। ਤੇ ਵੈਸੇ ਹੁਣ ਸਾਡਾ ਇੱਕ ਪਾਰਸਲ ਆ ਗਿਆ ਸੀ, ਅਸੀਂ ਉਹ ਲੈਣ ਚੱਲੇ ਆ ਤੇ ਦਿਖਾਵਾਂਗੇ ਤੁਹਾਨੂੰ ਕੀ ਲੈ ਕੇ ਆਉਂਦੇ ਹਾਂ ਅਸੀਂ। ਗਰਮੀ ਬਹੁਤ ਜ਼ਿਆਦਾ, ਧੁੱਪ ਵੀ ਬਹੁਤ ਜ਼ਿਆਦਾ ਤੇਜ਼ ਆ। ਤੇ ਚਲੋ ਜੀ, ਆਪਾਂ ਪਹਿਲਾਂ ਆਪਣਾ ਪਾਰਸਲ ਫੜ ਲਈਏ, ਫਿਰ ਤੁਹਾਨੂੰ ਮਿਲਦੇ ਹਾਂ ਅੱਗੇ। ਪਾਰਸਲ ਆ ਚੁੱਕਿਆ ਤੇ ਹੁਣ ਆਪਾਂ ਇਹਨੂੰ ਲੱਗੇ ਆ ਓਪਨ ਕਰਨ। ਸੋਨੂੰ ਕਰ ਯਾਰ ਓਪਨ।
ਉਹ ਪੈਕਿੰਗ ਸਹੀ ਹੁੰਦੀ ਆ।
ਦੇਖੋ, ਮੈਂ ਮੰਗਾਏ ਸੀਗੇ ਕਲਰ ਸੂਟ ਪੇਂਟ ਵਾਸਤੇ।
ਰੈਡ। ਹਾਂਜੀ, ਸਤਿ ਸ੍ਰੀ ਅਕਾਲ ਜੀ, ਕਿੱਦਾਂ ਸਾਰੇ? I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਸਵਾਗਤ ਹੈ ਜੀ ਤੁਹਾਡਾ ਸਾਡੇ ਅੱਜ ਦੇ ਚੈਨਲ ਵਿੱਚ, ਪੋਡਕਾਸਟ ਵਿੱਚ। ਤੇ ਜੀ ਅੱਜ ਆਏ ਆਪਾਂ ਸੁਖਪ੍ਰੀਤ ਕੇ ਘਰੇ, ਤੇ ਜੋ ਕਿ ਤੁਸੀਂ ਦੇਖਿਆ ਕਿ YouTube ਤੇ ਬਹੁਤ ਜ਼ਿਆਦਾ ਮਸ਼ਹੂਰ ਆ ਤੇ ਲੋਕ ਬਹੁਤ ਇਹ ਤੇ ਲੱਗਦੇ ਆ। ਤੇ ਮੈਂ ਸੋਚਿਆ ਚਲੋ ਆਪਾਂ ਵੀ ਲੱਗਣ ਦੇ ਹੈਗੇ ਆ, ਤੇ ਆਪਾਂ ਵੀ ਸੋਚਿਆ ਚਲੋ ਸੋਚਿਆ ਵੀ ਥੋੜ੍ਹਾ ਜਿਹਾ ਸਵਾਲ ਪੁੱਛ ਲਈਏ। ਮੈਂ ਤਾਂ ਆਪ ਉਲਝ ਗਈ ਯਾਰ। ਤੇ ਮੈਂ ਸੋਚਿਆ ਚਲੋ ਅੱਜ ਆਪਾਂ ਇਹਨਾਂ ਨਾਲ ਪੋਡਕਾਸਟ ਕਰਦੇ ਆ। ਤੇ ਹਾਂਜੀ ਮੈਮ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਮ।
ਹੋਰ ਕਿਵੇਂ ਹੋ, ਠੀਕ ਠਾਕ ਜੇ?
ਹਾਂਜੀ, ਬਹੁਤ ਵਧੀਆ ਜੀ।
ਹਾਂਜੀ, ਫਿਰ ਤੁਸੀਂ ਕਿਵੇਂ ਆਏ ਇੰਸਟਾਗ੍ਰਾਮ ਤੇ, ਕਿਵੇਂ ਫੇਮਸ ਹੋਏ ਜੀ?
ਬਸ ਜੀ, ਮੇਰਾ ਵਿਆਹ ਧਰਤਾ, ਸੋਨੂ ਨੇ ਰੀਲ ਪਾਤੀ।
ਅੱਛਾ ਜੀ, ਤੇ ਸੋਨੂ ਕੌਰ ਕੌਣ ਆ ਜੀ?
ਤੇ ਸੋਨੂ ਕੌਰ ਮੇਰੀ ਭੈਣ ਆ ਜੀ, ਛੋਟੀ ਸਿਸਟਰ ਮੇਰੀ।
ਅੱਛਾ, ਸੋਨੂ ਕੌਰ ਠੀਕ ਆ, ਉਹ ਤੁਹਾਡੇ ਭੈਣ ਲੱਗਦੇ ਨੇ।
ਹਾਂਜੀ।
ਮੈਂ ਸੋਚਿਆ ਜੀ ਉਹ ਕੁੜੀ ਬਹੁਤ ਫੇਮਸ ਆ ਜੀ, ਲੋਕ ਬਹੁਤ ਲੱਗਦੇ ਉਹਦੇ ਤੇ।
ਹਾਂਜੀ, ਬਹੁਤ ਸਾਰੇ ਜਾਣੇ ਲੋਕ ਲੱਗਦੇ ਆ ਉਹਦੇ ਤੇ, ਬਹੁਤ ਗਲਤ ਕਮੈਂਟ ਵੀ ਕਰਦੇ ਆ ਉਹਦੇ ਰੰਗ ਰੂਪ ਨੂੰ, ਉਹਦੀ ਆਵਾਜ਼ ਨੂੰ ਲੈ ਕੇ।
ਅੱਛਾ, ਤੁਹਾਡੇ ਤੇ ਵੀ ਕਰਦੇ ਜੀ?
ਕਹਿ ਦਿੰਦੇ ਆ ਇਹ ਆਪਦੇ ਘਰੇ ਬੈਠੀ ਆ, ਇਹ ਆਪਦੇ ਸਹੁਰੇ ਘਰੇ ਨਹੀਂ ਜਾਂਦੀ, ਇਹ ਨਹੀਂ ਕਰਦੀ, ਉਹ ਨਹੀਂ ਕਰਦੀ, ਬਹੁਤ ਕੁਛ ਬੋਲਦੇ ਆ।
ਅੱਛਾ ਜੀ, ਤੁਹਾਡੀ ਫੈਮਿਲੀ 'ਚ ਕੌਣ ਕੌਣ ਆ ਜੀ?
ਮੇਰੀ ਫੈਮਿਲੀ 'ਚ ਮੰਮੀ, ਡੈਡੀ, ਮੇਰੀਆਂ ਭੈਣਾਂ ਅਤੇ ਬ੍ਰਦਰ।
ਅੱਛਾ ਜੀ, ਤੁਹਾਡੇ ਹਸਬੈਂਡ ਕੀ ਕੰਮ ਕਰਦੇ ਆ?
ਉਹ
ਲੋਕਾਂ ਦਾ ਕਹਿਣਾ ਕਿ ਉਹ ਵਿਹਲੇ ਰਹਿੰਦੇ ਆ।
ਨਹੀਂ ਜੀ, ਉਹ ਹੋਸਪਿਟਲ 'ਚ ਲੱਗੇ ਹੋਏ ਨੇ।
ਠੀਕ ਹੈ ਜੀ, ਕੀ ਕੰਮ ਕਰਦੇ ਆ?
ਉਹ ਰਿਸੈਪਸ਼ਨ 'ਤੇ ਨੇ।
ਓਕੇ ਜੀ, ਵਧੀਆ ਕੰਮ ਕਰਦੇ ਆ, ਵਧੀਆ ਸੈਲਰੀ ਆਉਂਦੀ ਆ?
ਹਾਂਜੀ, ਬਹੁਤ ਵਧੀਆ।
ਤੁਸੀਂ ਵਿਆਹ ਕਰਾ ਕੇ ਖੁਸ਼ ਹੋ?
ਵਧੀਆ ਜੀ, ਖੁਸ਼ ਹਾਂ।
ਤੇ ਲੋਕਾਂ ਦਾ ਕਹਿਣਾ ਕੀ ਕਹਿੰਦੇ ਆ ਕਿ ਤੁਹਾਡੇ ਵਿਆਹ ਨੂੰ ਲੈ ਕੇ?
ਲੋਕ ਤਾਂ ਬਸ ਇਹੀ ਕਹਿੰਦੇ ਆ ਵੀ ਤੂੰ ਆਪਦੇ ਘਰੇ ਕਿਉਂ ਨਹੀਂ ਜਾਂਦੀ, ਵੀ ਆਪਦੇ ਪੇਕੇ ਘਰੇ ਕਿਉਂ ਬੈਠੀ ਆ, ਅਤੇ ਮਤਲਬ ਹੋਰ ਵੀ ਕੁਛ ਬੋਲੀ ਜਾਂਦੇ ਰਹਿੰਦੇ ਆ, ਬੇਸ਼ਰਮ ਆ ਇਹਨਾਂ ਦਾ ਟੱਬਰ, ਇਹ ਆ ਉਹ ਆ, ਬਹੁਤ ਕੁਛ ਬੋਲਦੇ ਆ।
ਹਾਂਜੀ, ਤੇ ਫਿਰ ਬਹੁਤ ਲੋਕ ਬੋਲਦੇ ਆ ਕਿ ਹਨਾ ਇਹ ਆਪਣੇ ਘਰੇ ਨਹੀਂ ਜਾਂਦੇ। ਤੇ ਚਲੋ ਫਿਰ ਆਪਾਂ ਪੁੱਛਦੇ ਹਾਂ ਵੀ ਕੀ ਕਾਰਨ ਆ ਹਨਾ, ਸੁਖਪ੍ਰੀਤ ਆਪਣੇ ਘਰੇ ਕਿਉਂ ਬੈਠੇ ਆ ਤੇ ਕੀ ਰੀਜ਼ਨ ਆ ਹਨਾ। ਤੇ ਬਾਈ ਕਿਸੇ ਦਾ ਰੀਜ਼ਨ ਜਾਣੇ ਬਿਨਾਂ ਕਿਸੇ ਨੂੰ ਗਲਤ ਨਾ ਬੋਲਿਆ ਕਰੋ। ਤੇ ਚਲੋ ਅੱਜ ਆਪਾਂ ਸਾਹਮਣੇ ਬੈਠੇ ਆ ਸੁਖਪ੍ਰੀਤ, ਆਪਾਂ ਹੁਣ ਪੁੱਛ ਹੀ ਲੈਂਦੇ ਆ। ਹਾਂਜੀ, ਫਿਰ ਸੁਖਪ੍ਰੀਤ ਜੀ, ਤੁਸੀਂ ਘਰੇ ਕਿਉਂ ਨਹੀਂ ਜਾਂਦੇ?
ਮੈਂ ਘਰੇ ਇਸ ਕਰਕੇ ਨਹੀਂ ਜਾਂਦੀ ਕਿਉਂਕਿ ਮੇਰੇ ਕੋਲ ਘਰ ਹੀ ਹੈ ਨਹੀਂ ਗਾ।
ਅੱਛਾ ਜੀ, ਬਹੁਤ ਦੁੱਖ ਵਾਲੀ ਗੱਲ ਆ ਕਿ ਕੁੜੀ ਕੋਲੇ ਘਰ ਹੈ ਨਹੀਂ, ਵਿਆਹ ਕਰਾ ਲਿਆ। ਤੇ ਮੁੰਡੇ 'ਚ ਤੁਸੀਂ ਕੀ ਦੇਖਿਆ ਫਿਰ?
ਮੁੰਡੇ ਮੁੰਡੇ 'ਚ ਮੈਂ ਪਿਆਰ ਦੇਖਿਆ।
ਅੱਛਾ ਜੀ, ਪਿਆਰ ਇੰਨਾ ਨਾ ਹੁੰਦਾ ਕਿ।
ਨਹੀਂ ਜੀ, ਉਹ ਪਤਾ ਕੀ ਗੱਲ ਆ ਵੀ ਮਤਲਬ ਸਾਡੀ ਫੈਮਿਲੀ ਮੰਨੀ ਹੋਈ ਸੀ, ਮੇਰੇ ਮੰਮੀ ਡੈਡੀ ਰਜ਼ਾਮੰਦੀ ਨਾਲ ਹੀ ਮੇਰਾ ਵਿਆਹ ਹੋਇਆ ਅਤੇ ਪਰ ਉਹਨਾਂ ਦੇ ਘਰ ਦੇ ਮੰਨਦੇ ਨਹੀਂ ਸੀਗੇ ਅਤੇ ਉਹਨਾਂ ਦੇ ਮਤਲਬ ਉਹਨਾਂ ਦੇ ਕੋਈ ਵੀ ਮਤਲਬ ਮੰਨਦਾ ਨਹੀਂ ਸੀ ਕਿਉਂਕਿ ਇੰਟਰਕਾਸਟ ਦਾ ਕਰਕੇ, ਕਿਉਂਕਿ ਉਹ ਜੱਟਾਂ ਦਾ ਮੁੰਡਾ ਸੀ ਅਤੇ ਮੈਂ ਫਿਰ ਮਜ਼੍ਹਬੀਆਂ ਦੀ ਕੁੜੀ ਸੀ, ਇਸ ਕਰਕੇ ਮੰਨਦੇ ਨਹੀਂ ਸੀਗੇ ਘਰਦੇ।
ਹਾਂਜੀ। ਅੱਛਾ ਜੀ। ਹਾਂਜੀ, ਤੇ ਤੁਹਾਨੂੰ ਪਤਾ ਹੀ ਆ ਅੱਜ ਕੱਲ੍ਹ ਲੋਕ ਬਹੁਤ ਜ਼ਿਆਦਾ ਹਨਾ ਫਰਕ ਕਰਦੇ ਆ ਵੀ ਅਸੀਂ ਜੱਟਾਂ ਦੇ ਜਾਂ ਮਜ਼੍ਹਬੀ ਦੇ ਆ ਹਨਾ, ਤੇ ਇੰਟਰਕਾਸਟ ਕਰਕੇ ਇਹਨਾਂ ਦਾ ਵਿਆਹ ਨਹੀਂ ਹੋਇਆ ਸੀ ਤੇ ਹੁੰਦਾ ਨਹੀਂ ਸੀਗਾ, ਤੇ ਚਲੋ ਮੁੰਡੇ ਨੇ ਘਰ-ਬਾਰ ਛੱਡਤਾ ਤੇ ਕੁੜੀ ਨਾਲ ਵਿਆਹ ਕਰਾ ਲਿਆ। ਤੇ ਬਾਕੀ ਤੁਸੀਂ ਗਲਤ ਕਮੈਂਟ ਨਾ ਕਰੋ, ਜਾਣੋ ਪਛਾਣੋ ਹਨਾ। ਤੇ ਜਿਹੜੇ ਰੋਸਟ ਕਰਦੇ ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਬਸ ਮੈਂ ਇਹੀ ਕਹਿਣਾ ਚਾਹੂੰਗੀ ਵੀ ਜਿੰਨਾ ਟਾਈਮ ਆਪਾਂ ਨੂੰ ਸਾਰੀ ਗੱਲ ਦਾ ਪਤਾ ਨਾ ਨਾ ਹੋਵੇ ਅਤੇ ਓਨਾ ਟਾਈਮ ਆਪਾਂ ਨੂੰ ਕਿਸੇ ਨੂੰ ਕੁਛ ਕਹਿਣਾ ਨਹੀਂ ਚਾਹੀਦਾ। ਪਹਿਲਾਂ ਉਹਦੇ ਬਾਰੇ ਸਾਰਾ ਡਿਟੇਲ 'ਚ ਪਤਾ ਕਰ ਲੈਣਾ ਚਾਹੀਦਾ, ਫਿਰ ਆਪਾਂ ਨੂੰ ਉਸ ਚੀਜ਼ ਬਾਰੇ ਬੋਲਣਾ ਚਾਹੀਦਾ।
ਹਾਂਜੀ, ਸਹੀ ਗੱਲ ਆ ਜੀ। ਵੈਸੇ ਇੱਕ ਵਾਰੀ ਪਤਾ ਕਰ ਲਿਆ ਕਰੋ ਹਨਾ, ਬੰਦਾ ਕਿਵੇਂ ਕਿੰਨਾ ਦੁਖੀ ਹੁੰਦਾ, ਉੱਤੋਂ ਆਪਾਂ ਰੋਸਟ ਕਰਦੇ ਆ, ਗਲਤ ਬੋਲਦੇ ਆ, ਇਹ ਤੋਂ ਵੀ ਜ਼ਿਆਦਾ ਦੁਖੀ ਹੋ ਜਾਂਦਾ। ਹੋਰ ਦੱਸੋ ਜੀ ਆਪਣੀ ਲਾਈਫ ਬਾਰੇ।
ਲਾਈਫ ਬਸ ਠੀਕ ਆ, ਵਧੀਆ, ਬਹੁਤ ਵਧੀਆ ਚੱਲ ਰਹੀ ਆ।
ਹਾਂਜੀ, ਤੁਹਾਡੀ ਲਵ ਮੈਰਿਜ ਆ ਕਿ ਅਰੇਂਜ?
ਮੇਰੀ ਲਵ ਮੈਰਿਜ ਹੈ ਜੀ।
ਅੱਛਾ ਜੀ, ਲਵ ਮੈਰਿਜ ਆ। ਤੇ ਹੋਰ ਫਿਰ ਕੀ ਕਰਦੇ ਹੁੰਦੇ ਤੁਸੀਂ?
ਬਸ ਮੈਂ ਘਰੇ ਬਸ ਵਿਹਲੀ।
ਅੱਛਾ ਜੀ, ਤੁਸੀਂ ਇੰਸਟਾਗ੍ਰਾਮ ਦੀ ਫੈਮਿਲੀ 'ਚ ਕਦੋਂ ਆਏ ਹੋ?
ਬਸ ਵਿਆਹ ਤੋਂ ਬਾਅਦ।
ਅੱਛਾ ਜੀ, ਤੁਸੀਂ ਵਿਆਹ ਤੋਂ ਬਾਅਦ ਫੇਮਸ ਹੋ ਗਏ ਹੈਂ।
ਹਾਂਜੀ।
ਤੇ ਫਿਰ ਤੁਹਾਡਾ YouTube ਦਾ ਕੰਮ ਕਿਵੇਂ ਚੱਲਿਆ?
ਜਦੋਂ ਮੈਂ ਮਤਲਬ ਇੰਸਟਾਗ੍ਰਾਮ 'ਤੇ ਵਧੀਆ ਵੀਡੀਓ ਚੱਲਣ ਲੱਗ ਗਈਆਂ, ਫਿਰ ਮੈਂ YouTube 'ਤੇ ਵੀ ਬਲੋਗ ਪਾਉਣੇ ਸਟਾਰਟ ਕਰਤੇ ਅਤੇ ਵਧੀਆ ਵਿਊਜ਼ ਆਉਣ ਲੱਗ ਗਏ, ਵਧੀਆ ਕੰਮ ਚੱਲ ਗਿਆ।
ਅੱਛਾ ਜੀ, ਪੇਮੈਂਟ ਆਉਂਦੀ ਆ ਕਿ ਨਹੀਂ ਆਉਂਦੀ ਜੀ?
ਨਹੀਂ ਜੀ, ਹਜੇ ਕੁਛ ਨਹੀਂ ਆਉਂਦਾ।
ਅੱਛਾ ਜੀ, ਚਲੋ ਪੇਮੈਂਟ ਵੀ ਆਉਣ ਲੱਗ ਜੂ, ਕੁੜੀ ਦਾ ਕੰਮ ਚੱਲ ਗਿਆ ਹਨਾ। ਤੇ ਹੋਰ ਫਿਰ ਜੀ, ਘਰ ਕਿੱਥੇ ਲੈਣਾ ਚਾਹੁੰਦੇ ਹੋ ਤੁਸੀਂ?
ਘਰ ਬਸ ਲੈ ਹੀ ਲੈਣਾ ਥੋੜ੍ਹੇ ਟਾਈਮ ਤੱਕ, ਬਠਿੰਡੇ ਹੀ ਲੈਣਾ ਅਤੇ ਪਰ ਇੰਨੇ ਪੈਸੇ ਹੈ ਨਹੀਂ ਗੇ ਅਤੇ ਲੈਣਾ ਕਿਸ਼ਤਾਂ 'ਤੇ ਹੀ ਆ। ਪਹਿਲਾਂ ਵੈਸੇ ਅਸੀਂ ਰੈਂਟ 'ਤੇ ਰਹਿੰਦੇ ਹੁੰਦੇ ਸੀ ਅਤੇ ਉੱਥੋਂ ਫਿਰ ਮੇਰੇ ਹਸਬੈਂਡ ਨੂੰ ਕੰਮ ਦਾ ਕਰਕੇ ਕਿਤੇ ਬਾਹਰ ਜਾਣਾ ਪੈ ਗਿਆ ਸੀਗਾ ਅਤੇ ਫਿਰ ਅਸੀਂ ਘਰ ਮੈਂ ਇਕੱਲੀ ਰਹਿ ਗਈ ਸੀ ਉੱਥੇ, ਇਸ ਕਰਕੇ ਮੈਂ ਇੱਥੇ ਆ ਗਈ ਸੀਗੀ ਫਿਰ ਵਾਪਸ।
ਅੱਛਾ ਜੀ।
ਅਤੇ ਫਿਰ ਹੁਣ ਦੁਬਾਰਾ ਅਸੀਂ ਗਏ ਨਹੀਂ ਕਿਉਂਕਿ ਫਿਰ ਥੋੜ੍ਹਾ ਜਿਹਾ ਖਰਚਾ ਜ਼ਿਆਦਾ ਹੀ ਹੋ ਜਾਂਦਾ ਹੈ ਨਾ। ਅਤੇ ਵੀ ਹੁਣ ਵਧੀਆ ਇੱਥੇ ਮੰਮੀ ਡੈਡੀ ਨੂੰ ਵੀ ਸਹਾਰਾ ਚੱਲ ਹੈ ਨਾ ਵੀ ਮੈਂ ਕੰਮ ਕਰਦੀ ਹਾਂ, ਮੇਰੇ ਹਸਬੈਂਡ ਕੰਮ ਕਰਦੇ ਆ, ਮੇਰੇ ਮੰਮੀ ਡੈਡੀ ਵੀ ਤੁਹਾਨੂੰ ਪਤਾ ਹੀ ਹੈ ਨਾ ਬਜ਼ੁਰਗ ਨੇ ਹੈ ਨਾ, ਅਤੇ ਕੁਛ ਵੀ ਮੇਰਾ ਭਰਾ।
ਹਾਂਜੀ ਹਾਂਜੀ। ਮੰਮੀ ਡੈਡੀ ਫੁੱਲ ਸਪੋਰਟ ਕਰਦੇ ਆ ਜੀ ਤੁਹਾਨੂੰ?
ਹਾਂਜੀ, ਬਹੁਤ ਵਧੀਆ ਸਪੋਰਟ ਕਰਦੇ ਆ ਸਾਰੇ ਜਾਣੇ।
ਅੱਛਾ ਜੀ, ਕੋਈ ਇਹੋ ਜਿਹੀ ਗੱਲ ਹੋਈ ਆ ਜੋ ਕਿ ਤੁਹਾਡੇ ਦਿਲ ਨੂੰ ਲੱਗੀ ਹੋਵੇ?
ਬਸ ਮੇਰੇ ਦਿਲ ਨੂੰ ਇਹੀ ਗੱਲ ਲੱਗੀ ਆ ਕਿ ਕੁੜੀਆਂ ਦੇ ਬਹੁਤ ਸਾਰੇ ਸ਼ੌਂਕ ਹੁੰਦੇ ਆ ਨਾ, ਵਿਆਹ ਐਂ ਹੋਵੇ, ਉਹ ਹੋਵੇ, ਵੀ ਮਤਲਬ ਕਿ ਵਧੀਆ, ਵੀ ਮਤਲਬ ਧੂਮ ਧਾਮ ਨਾਲ ਵਿਆਹ ਹੋਵੇ ਹੈ ਨਾ, ਅਤੇ ਉਹਨਾਂ ਦੇ ਘਰ ਦੇ ਵੀ ਮੇਰਾ ਸਵਾਗਤ ਕਰਨ, ਐਂ ਕਰਨ, ਪਾਣੀ ਵਾਰਨ, ਇਹ ਮੇਰੇ ਵਿਆਹ 'ਚ ਇੱਦਾਂ ਦਾ ਕੁਛ ਵੀ ਨਹੀਂ ਹੋਇਆ ਸੀ, ਵੀ ਬਸ ਇਕੱਲਾ ਗੁਰਦੁਆਰੇ ਗਏ ਅਤੇ ਲਾਵਾਂ ਫੇਰੇ ਹੋਏ ਅਤੇ ਘਰ ਆ ਕੇ ਅਤੇ ਬਸ ਸਿੱਧਾ ਮੈਂ ਚੁੱਪ ਕਰਕੇ ਬੈਠ ਗਈ ਸੀਗੀ।
ਅੱਛਾ ਜੀ, ਦੀਦੀ ਚੁੱਪ ਕਰਕੇ ਬੈਠ ਗਈ ਸੀ।
ਚੁੱਪ ਹੀ ਕਰਨਾ ਸੀ, ਹੋਰ ਕੀ ਕਰਦੀ ਫਿਰ।
ਤੇ ਫਿਰ ਪਹਿਲੇ ਦਿਨ ਤੁਹਾਡੇ ਨਾਲ ਕੀ ਹੋਇਆ?
ਪਹਿਲੇ ਦਿਨ ਕੀ ਹੋਣਾ ਸੀ, ਬਸ ਆਉਣ ਸਾਰ ਲੋਕ ਤਾਂ ਬਿਠਾਉਂਦੇ ਆ ਨਾ ਨਵੀਂ ਬਹੂ ਨੂੰ ਵੀ ਝਾੜੂ ਪੋਚਾ।
ਹਾਂਜੀ ਹਾਂਜੀ। ਤੁਹਾਡਾ ਸਵਾਗਤ ਕੀਤਾ ਪਹਿਲੇ ਦਿਨ?
ਮੈਂ ਝਾੜੂ ਪੋਚੇ ਨਾਲ ਸਵਾਗਤ ਕੀਤਾ, ਮੈਂ ਝਾੜੂ ਪੋਚਾ ਲਾਇਆ ਸੀ।
ਓ ਫਿਰ ਤਾਂ ਮਾੜੀ ਹੋਈ ਗਈ। ਹੋਰ ਫਿਰ ਕੀ ਕਹਿਣਾ ਚਾਹੋਗੇ ਆਪਣੀ ਲਾਈਫ ਬਾਰੇ?
ਬਸ ਮੈਂ ਇਹੀ ਕਹਿਣਾ ਚਾਹੂੰਗੀ ਵੀ ਪਹਿਲਾਂ ਤਾਂ ਉਹਨਾਂ ਦੇ ਘਰ ਦੇ ਰਾਜੀ ਸੀ ਹੈ ਨਾ, ਵੀ ਕਹਿ ਦਿੰਦੇ ਸੀ ਵੀ ਚਲੋ ਹਾਂ ਕਰ ਦਾਂਗੇ ਵਿਆਹ ਹੈ ਨਾ। ਅਤੇ ਫਿਰ ਮੇਰੀ ਭੈਣ ਕਹਿੰਦੇ ਸੀ ਨਾ ਵੀ ਇਹ ਤੇਰੀ ਭੈਣ ਨੂੰ ਸਾਰੇ ਐਂ ਬੋਲਦੇ ਆ, ਕਮੈਂਟ ਕਰਦੇ ਆ, ਇਹ ਵੋ ਹੈ ਨਾ, ਵੀ ਸੋਸ਼ਲ ਮੀਡੀਆ 'ਚ ਆ ਵੀ ਇਹਨਾਂ ਦਾ ਪਤਾ ਨਹੀਂ ਰਹਿਣ ਸਹਿਣ ਕਿੱਦਾਂ ਦਾ ਹੋਊਗਾ, ਇਹ ਆ ਵੋ ਹੈ ਨਾ, ਅਤੇ ਇਹਨਾਂ ਦੀ ਕਾਸਟ ਵੀ ਛੋਟੀ ਜਾਤ ਦੇ ਆ ਹੈ ਨਾ, ਵੀ ਇਹਨਾਂ 'ਚ ਬੈਠਦਾ ਉੱਠਦਾ ਸਾਡਾ ਮੁੰਡਾ ਚੰਗਾ ਲੱਗੂਗਾ ਕਿ ਨਹੀਂ ਲੱਗੂਗਾ, ਇਹ ਸਾਰੇ ਕੁਛ ਬੋਲਦੇ ਸੀ। ਇਸ ਕਰਕੇ ਵੀ ਫਿਰ ਮੇਰੇ ਹਸਬੈਂਡ ਨੇ ਉਹਨਾਂ ਨੂੰ ਕਹਿ ਤਾ ਵੀ ਤੁਸੀਂ ਆਪਦਾ ਰਹੋ ਜਿਹਦੇ ਨਾਲ ਰਹਿਣਾ, ਅਤੇ ਵੀ ਮੈਂ ਇਕੱਲਾ ਹੀ ਠੀਕ ਹਾਂ ਹੈ ਨਾ, ਵੀ ਮੈਂ ਇਹਦੇ ਨਾਲ ਹੀ ਰਹਿ ਲੂੰਗਾ ਹੈ ਨਾ। ਅਤੇ ਉਸ ਇਨਸਾਨ ਨੇ ਮੇਰੇ ਖਾਤਰ ਆਪਦਾ ਘਰ ਬਾਰ ਸਾਰੇ ਵੀ ਮਤਲਬ ਆਪਦੇ ਰਿਸ਼ਤੇ ਨਾਤੇ ਛੱਡ ਤੇ ਹੈ ਨਾ। ਅਤੇ ਹਾਂ, ਬਸ ਇੱਕ ਸਿਸਟਰ ਹੈਗੀ ਉਹਨਾਂ ਦੇ ਛੋਟੇ, ਵੀ ਸਾਡੇ ਨਾਲ ਵਧੀਆ ਵਰਤਦੇ ਆ, ਬਹੁਤ ਵਧੀਆ ਆਉਂਦੇ ਜਾਂਦੇ ਆ। ਵੈਸੇ ਤਾਂ ਵਿਆਹ ਤੋਂ ਬਾਅਦ ਇਹਨਾਂ ਦੇ ਫਾਦਰ ਵੀ ਸਾਡੇ ਕੋਲ ਆਏ ਸੀ ਇੱਕ ਵਾਰ ਅਤੇ ਮਿਲ ਕੇ ਗਏ ਸੀਗੇ ਹੈ ਨਾ।
ਹੂੰ।
ਕਹਿੰਦੇ ਹੁੰਦੇ ਆ ਮਾਂ ਪਿਓ ਦਾ ਦਿਲ ਬਹੁਤ ਉਹ ਹੁੰਦਾ ਨਾ, ਨਾਜ਼ੁਕ ਹੁੰਦਾ। ਵੈਸੇ ਤਾਂ ਡੈਡੀ ਆਏ ਸੀਗੇ ਮਿਲਣ ਸਾਨੂੰ, ਵਧੀਆ ਚਲੋ ਬੁਲਾਇਆ ਚਲਾਇਆ ਉਹਨਾਂ ਨੇ ਤਾਂ ਕੁਛ ਨਹੀਂ ਕਿਹਾ ਹੈ ਨਾ। ਅਤੇ ਬਾਕੀ ਚਲੋ ਕੋਈ ਨਹੀਂ, ਘਰ ਬਾਰ ਵੀ ਬਣ ਜੂ ਜੇ ਅਸੀਂ ਦੋਨੇ ਜਾਣੇ ਕਮਾਵਾਂਗੇ, ਆਪਦਾ ਵਧੀਆ ਕਰਾਂਗੇ ਕੁਛ ਤਾਂ ਘਰ ਵੀ ਬਣ ਜੂਗਾ, ਸਭ ਕੁਛ ਬਣ ਜੂਗਾ, ਫੈਮਿਲੀ ਵੀ ਬਣ ਜੂ।
ਠੀਕ ਹੈ ਜੀ। ਇਹਨਾਂ ਨੇ ਜੀ ਹੁਣ ਆਪਣੀ ਸਟੋਰੀ ਦੱਸੀ ਵੀ ਇਹਨਾਂ ਦਾ ਕਿਵੇਂ ਵਿਆਹ ਹੋਇਆ ਹਨਾ, ਤੇ ਕਿਵੇਂ ਇਹਨਾਂ ਦੇ ਹਾਲਾਤ ਰਹੇ। ਤੇ ਬਾਕੀ ਤੁਸੀਂ ਬੈਡ ਕਮੈਂਟ ਨਾ ਕਰੋ ਕਰੋ। ਤੇ ਬਾਕੀ ਤੁਸੀਂ ਕੀ ਸਿੱਖਿਆ ਦੇਣਾ ਚਾਹੋਗੇ ਇਹਨਾਂ ਨੂੰ?
ਮੈਂ ਤਾਂ ਬਸ ਕੁਛ ਕਿਸੇ ਨੂੰ ਕੁਛ ਵੀ ਨਹੀਂ ਕਹਿਣਾ ਚਾਹੁੰਦੀ ਹੈ ਨਾ। ਮੈਂ ਬਸ ਇਹੀ ਕਹਿਣਾ ਚਾਹੁੰਦੀ ਹਾਂ ਹੈ ਨਾ ਵੀ ਮਤਲਬ ਕਿਸੇ ਵੀ ਕਿਸੇ ਨੂੰ ਵੀ ਬੋਲਣ ਤੋਂ ਪਹਿਲਾਂ ਹੈ ਨਾ ਉਹਦੀ ਲਾਈਫ ਬਾਰੇ ਜਾਂ ਉਹਦੇ ਬਾਰੇ ਕੁਛ ਸਾਰੀ ਡਿਟੇਲ ਇਨਫੋਰਮੇਸ਼ਨ ਪਹਿਲਾਂ ਪੂਰੀ ਪੱਕੀ ਕਰ ਲਿਆ ਕਰੋ, ਫਿਰ ਬੋਲਿਆ ਕਰੋ ਹੈ ਨਾ। ਇੱਦਾਂ ਕੁਛ ਵੀ ਬੋਲਣ ਦਾ ਕੋਈ ਫਾਇਦਾ ਨਹੀਂ ਹੈ ਨਾ। ਅਤੇ ਜੇ ਤੁਸੀਂ ਬੋਲਦੇ ਵੀ ਹੋ ਤਾਂ ਇਸ ਕਰਕੇ ਕਿਸੇ ਨੂੰ ਕੋਈ ਮਤਲਬ ਕਿ ਦੁੱਖ ਨਹੀਂ ਹੁੰਦਾ ਗਾ, ਦੁੱਖ ਸਿਰਫ ਉਸ ਬੰਦੇ ਨੂੰ ਹੁੰਦਾ ਜਿਹਦੇ ਦਿਲ 'ਤੇ ਲੱਗਦੀ ਹੁੰਦੀ ਆ ਹੈ ਨਾ।
ਸਹੀ ਗੱਲ ਆ, ਸਹੀ ਗੱਲ ਆ।
ਹਾਂ, ਬਸ ਇਹੀ ਕਹਿਣਾ ਚਾਹੂੰਗੀ।
ਫਿਰ ਤੁਸੀਂ ਕੋਈ ਫੇਮਸ ਸਟਾਰ ਨੂੰ ਬੰਦੇ ਨੂੰ ਮਿਲੇ ਹੋ?
ਬਹੁਤ ਸਾਰਿਆਂ ਨੂੰ ਮਿਲਿਆ, ਜਿਵੇਂ ਕਿ ਹੁਣ ਆਉਂਦੇ ਰਹਿੰਦੇ ਆ ਨਾ ਵੀ ਮਤਲਬ ਸਾਡੀ ਸੋਨੂੰ ਦੇ ਅੰਗੇਜਮੈਂਟ 'ਤੇ ਆਈ ਸੀ ਦੀਦੀ ਮਨਪ੍ਰੀਤ ਐਕਟਿੰਗ ਗਰਲ ਹੈ ਨਾ, ਅਤੇ ਇੱਕ ਖੁਸ਼ਪ੍ਰੀਤ ਮਾਨ ਅਤੇ ਦੀਪ ਸਰਦਾਰਨੀ ਅਤੇ ਗਗਨ ਸ਼ਿੰਦੇ ਕੇ ਸਾਰੇ ਆਏ ਸੀ।
ਹਾਂਜੀ ਹਾਂਜੀ। ਅੱਛਾ ਜੀ, ਸਾਰੇ ਆਏ ਸੀ। ਤੁਹਾਡੀ ਭੈਣ ਦੀ ਵਾਹਵਾ ਬਣਦੀ ਹੈ ਨਾ।
ਹਾਂਜੀ।
ਠੀਕ ਆ ਜੀ, ਹੋਰ ਕੀ ਕਹਿਣਾ ਚਾਹੋਗੇ ਆਪਣੀ ਫੈਮਿਲੀ ਬਾਰੇ?
ਮੇਰੀ ਫੈਮਿਲੀ ਬਹੁਤ ਵਧੀਆ ਹੈਗੀ, ਸਪੋਰਟਡ ਆ ਹੈ ਨਾ, ਅਤੇ ਮੈਨੂੰ ਬਹੁਤ ਵਧੀਆ ਸਪੋਰਟ ਕਰਦੇ ਆ ਸਾਰੇ ਜਾਣੇ, ਅਤੇ ਇੱਦਾਂ ਦੀ ਫੈਮਿਲੀ ਹਰ ਕਿਸੇ ਦੀ ਹੋਣੀ ਚਾਹੀਦੀ ਹੈ ਜਿੱਦਾਂ ਦੀ ਮੇਰੀ ਫੈਮਿਲੀ ਆ।
ਸਹੀ ਗੱਲ ਆ ਜੀ, ਮਾਂ ਪਿਓ ਤੋਂ ਬਿਨਾਂ ਕੋਈ ਨਹੀਂ ਹਨਾ ਆਪਣਾ ਅੱਜ ਕੱਲ੍ਹ। ਤੇ ਬਾਕੀ ਤੁਸੀਂ ਦੇਖਿਆ ਹਨਾ, ਆਪਾਂ ਸੁਖਪ੍ਰੀਤ ਨੂੰ ਮਿਲੇ ਤੇ ਆਪਾਂ ਨੂੰ ਉਹਨਾਂ ਨੂੰ ਮਿਲ ਕੇ ਬਹੁਤ ਵਧੀਆ ਲੱਗਿਆ। ਤੇ ਬਾਕੀ ਤੁਸੀਂ ਗਲਤ ਕਮੈਂਟ ਨਾ ਕਰਿਆ ਕਰੋ ਬਾਈ, ਇਹ ਦੀਦੀ ਵਧੀਆ ਗੇ ਤੇ ਇਹਨਾਂ ਨੇ ਬਹੁਤ ਉਹ ਕੀਤਾ ਹਨਾ, ਸਟਰਗਲ ਕੀਤਾ। ਤੇ ਬਾਕੀ ਚਲੋ ਹੁਣ ਫਿਰ ਆਪਾਂ ਇਹਨਾਂ ਨੂੰ ਪੁੱਛਦੇ ਹਾਂ ਵੀ ਇਹਨਾਂ ਦੇ ਹਸਬੈਂਡ ਦਾ ਨੇਚਰ ਕਿੱਦਾਂ ਦਾ, ਇਹਨਾਂ ਦੇ ਕੀ ਕੀ ਸ਼ੌਂਕ ਆ, ਕੀ ਕੀ ਸ਼ੌਂਕ ਇਹਨਾਂ ਦੇ ਮਾਰੇ ਗਏ ਤੇ ਲੋਕ ਇਹਨੂੰ ਕਮੈਂਟਾਂ 'ਚ ਕੀ ਕਹਿੰਦੇ ਆ ਤੇ ਰੋਸਟ ਕਰਨ ਵਾਲੇ ਨੇ ਇਹਨਾਂ ਦਾ ਕੀ ਨਾਮ ਰੱਖਿਆ। ਮੈਂ ਤਾਂ ਬਹੁਤ ਵਾਰੀ ਸੁਣਿਆ, ਚਲੋ ਇੱਕ ਵਾਰ ਆਪਾਂ ਦੀਦੀ ਤੋਂ ਸੁਣਦੇ ਹਾਂ। ਦੀਦੀ, ਤੁਹਾਡਾ ਕੀ ਨਾਮ ਰੱਖਿਆ?
ਫਨੀ ਜਿਹਾ ਨਾਮ ਰੱਖਿਆ ਭੂਰੋ। ਅਤੇ ਵੈਸੇ ਮੈਨੂੰ ਇਸ ਚੀਜ਼ ਦਾ ਦੁੱਖ ਨਹੀਂ ਹੈਗਾ ਵੀ ਮੈਨੂੰ ਚਲੋ ਵੀ ਵਧੀਆ ਲੱਗਦਾ ਨਾ ਵੀ ਭੂਰੋ ਰੱਖਿਆ, ਕੁਛ ਸੋਚ ਕੇ ਰੱਖਿਆ ਹੋਊਗਾ।
ਅੱਛਾ, ਥੋੜਾ ਰੰਗ ਗੋਰਾ ਤਾਂ ਕਰਕੇ ਭੂਰਾ ਰੱਖਿਆ।
ਕਹਿ ਤਾਂ ਹੋਊਗਾ, ਚਲੋ ਕੋਈ ਗੱਲ ਨਹੀਂ, ਅਤੇ ਮੈਨੂੰ ਤਾਂ ਚਲੋ ਠੀਕ ਲੱਗਿਆ ਹੈ ਨਾ, ਅਤੇ ਵਧੀਆ ਗੱਲ ਆ।
ਹਾਂਜੀ ਹਾਂਜੀ।
ਹਾਂਜੀ।
ਹੋਰ ਫਿਰ ਕੀ ਕਹਿਣਾ ਚਾਹੋਗੇ ਜੀ?
ਮੈਂ ਬਸ ਇਹੀ ਕਹਿਣਾ ਚਾਹੂੰਗੀ ਵੀ ਸਾਰੇ ਜਾਣੇ ਵੀ ਮਤਲਬ ਵਧੀਆ ਰਿਹਾ ਕਰੋ ਹੈ ਨਾ ਆਪਦੀ ਫੈਮਿਲੀ ਨਾਲ, ਜਿੱਦਾਂ ਮੈਂ ਰਹਿੰਦੀ ਹਾਂ। ਅਤੇ ਕਦੇ ਵੀ ਨਾ ਕੁ ਧੀਆਂ ਨਾ ਵੀ ਪੁੱ ਵੀ ਮਾਂ ਪਿਓ 'ਤੇ ਬੋਝ ਨਹੀਂ ਹੁੰਦੀਆਂ ਹੈ ਨਾ। ਅਤੇ ਕਿਉਂਕਿ ਮੇਰਾ ਮੰਮੀ ਡੈਡੀ ਜਿੰਨੇ ਵੀ ਆ ਵੀ ਮੈਨੂੰ ਬਹੁਤ ਵਧੀਆ ਸਪੋਰਟ ਕਰਦੇ ਆ ਨਾ, ਉਹਨਾਂ ਨੇ ਕਦੇ ਵੀ ਮੈਨੂੰ ਬੋਝ ਨਹੀਂ ਸਮਝਿਆ ਆਪਦੇ ਆਪ 'ਤੇ। ਅਤੇ ਵੀ ਲੋਕਾਂ ਨੂੰ ਹੈ ਨਾ ਬਾਹਲਾ ਦੁੱਖ ਹੁੰਦਾ ਗਾ ਵੀ ਮੈਂ ਇੱਥੇ ਬੈਠੀ ਹਾਂ, ਪਰ ਮੇਰੇ ਮਾਂ ਪਿਓ ਨੂੰ ਕਦੇ।
ਨਹੀਂ, ਤੁਸੀਂ ਪਹਿਲਾਂ ਤੁਹਾਡੇ ਭੈਣ ਦਾ ਇੰਟਰਵਿਊ ਹੋਇਆ ਸੀ, ਤੁਸੀਂ ਕਿਹਾ ਸੀ ਕਿ ਵੀ ਮੈਂ ਹਜੇ ਵਿਆਹ ਨਹੀਂ ਕਰਾਉਂਦੀ ਤੇ ਹੁਣ ਲੋਕ ਕਹਿ ਰਹੇ ਆ ਕਿ ਉਹਨੇ ਇੰਨੀ ਜਲਦੀ ਵਿਆਹ ਕਰਾ ਲਿਆ, ਤਾਂ ਕੀ ਕਹਿਣਾ ਚਾਹੋਗੇ ਲੋਕਾਂ ਨੂੰ?
ਹਾਂ, ਮੈਂ ਇਹ ਕਹਿੰਦੀ ਸੀਗੀ ਵੀ ਮੈਂ ਵਿਆਹ ਨਹੀਂ ਕਰਾਉਣਾ ਹਜੇ ਤੱਕ ਵੀ ਮਤਲਬ ਜਿੰਨਾ ਜਿੰਨਾ ਟਾਈਮ ਮੈਂ ਵੀ ਆਪਦੇ ਪੈਰਾਂ 'ਤੇ ਸਟੈਂਡ ਨਹੀਂ ਹੁੰਦੀ ਜਾਂ ਮੇਰੇ ਬ੍ਰਦਰ ਵੱਡੇ ਨਹੀਂ ਹੁੰਦੇ ਹੈ ਨਾ, ਮੈਂ ਕਿਹਾ ਸੀ ਮੈਂ ਵਿਆਹ ਨਹੀਂ ਕਰਾਉਣਾ। ਮੈਂ ਇਸ ਕਰਕੇ ਕਿਹਾ ਸੀ ਕਿਉਂਕਿ ਵੀ ਉਸ ਉਸ ਟਾਈਮ ਵੀ ਘਰੇ ਬਹੁਤ ਜ਼ਿਆਦਾ ਗਰੀਬੀ ਸੀ ਹੈ ਨਾ, ਵੀ ਕੋਈ ਵੀ ਆਮਦਨੀ ਦਾ ਸਾਧਨ ਨਹੀਂ ਸੀਗਾ। ਅਤੇ ਹੁਣ ਸੋਨੂੰ ਸਾਰਾ ਕੁਛ ਸਾਂਭ ਰਹੀ ਆ ਹੈ ਨਾ, ਘਰ ਦਾ ਖਰਚਾ ਚਲਾ ਰਹੀ ਆ, ਸਭ ਕੁਛ ਕਰ ਰਹੀ ਆ। ਅਤੇ ਕੁਛ ਥੋੜ੍ਹੀ ਬਹੁਤੀ ਹੈਲਪ ਮੈਂ ਵੀ ਕਰ ਰਹੀ ਹਾਂ, ਮੇਰੇ ਹਸਬੈਂਡ ਵੀ ਕਰਦੇ ਆ ਹੈ ਨਾ, ਅਤੇ ਸਾਰੇ ਅਸੀਂ ਮਿਲ ਜੁਲ ਕੇ ਹੀ ਘਰ ਦਾ ਚਲਾ ਰਹੇ ਹਾਂ ਹੈ ਨਾ ਸਿਸਟਮ।
ਵਧੀਆ ਗੱਲ ਆ ਜੀ।
ਅਤੇ ਕੋਈ ਗੱਲ ਨਹੀਂ ਵੀ ਮਤਲਬ ਇਹ ਗੱਲ ਨਹੀਂ ਵੀ ਮੇਰਾ ਵਿਆਹ ਹੋ ਗਿਆ ਵੀ ਜਾਂ ਮੇਰੇ ਘਰ ਦਾ ਘਰ ਵਾਲਾ ਮੈਨੂੰ ਸਪੋਰਟ ਨਹੀਂ ਕਰੂਗਾ ਜਾਂ ਇਹਨਾਂ ਨੂੰ, ਉਹ ਇਹਨਾਂ ਨੂੰ ਪੁੱਤਾਂ ਪੁੱਤਾਂ ਵਰਗਾ ਸਹਾਰਾ ਗਾ, ਠੀਕ ਹੈ, ਉਹ ਬਹੁਤ ਜ਼ਿਆਦਾ ਕਰਦਾ ਇਹਨਾਂ ਦਾ।
ਵੀ ਮਤਲਬ ਕਿ ਜੇ ਨਹੀਂ, ਉਹ ਹੈ ਹੀ ਇੰਨੇ ਵਧੀਆ ਨੇ।
ਜ਼ਿਆਦਾ ਤਾਰੀਫ ਨਹੀਂ ਕਰ ਰਹੇ ਆਪਣੇ ਘਰ ਵਾਲੇ ਦੀ?
ਚਲੋ ਜੇ ਅਸੀਂ ਮੰਨ ਕੇ ਅਸੀਂ ਘਰੇ ਚਲੇ ਵੀ ਗਏ ਆਪਦੇ ਹੈ ਨਾ, ਅਸੀਂ ਘਰ ਲੈ ਵੀ ਲਿਆ ਹੈ ਨਾ, ਅਤੇ ਅਸੀਂ ਰਹਿਣ ਵੀ ਲੱਗ ਗਏ, ਅਤੇ ਪਰ ਫਿਰ ਵੀ ਅਸੀਂ ਸਪੋਰਟ ਕਰਦੇ ਰਵਾਂਗੇ ਆਪਦੇ ਮੰਮੀ ਡੈਡੀ ਨੂੰ।
ਅੱਛਾ ਜੀ।
ਇਹ ਗੱਲ ਨਹੀਂ ਵੀ ਅਸੀਂ ਉਹਨਾਂ ਨੂੰ ਵੀ ਜਾ ਵੜਾਂਗੇ ਫਿਰ ਪੁੱਛਣਾ ਨਹੀਂ ਹੈ ਨਾ। ਅਤੇ ਅਸੀਂ ਮੈਂ ਉਹਨਾਂ ਨੂੰ ਪੈਸੇ ਵਗੈਰਾ ਜੋ ਕੁਛ ਵੀ ਇਹਨਾਂ ਨੂੰ ਜ਼ਰੂਰਤ ਹੋਊਗੀ ਮੇਰੀ, ਮੈਂ ਇਹਨਾਂ ਕੋਲ ਆਉਂਦੀ ਰਹੂੰਗੀ, ਦਿੰਦੀ ਰਹੂੰਗੀ ਸਭ ਕੁਛ। ਇਹ ਗੱਲ ਨਹੀਂ ਵੀ ਮੈਂ ਉਹਨਾਂ ਨੂੰ ਭੁੱਲ ਜੂੰਗੀ।
ਠੀਕ ਆ ਜੀ। ਹੁਣ ਤੁਹਾਡੇ ਹਸਬੈਂਡ ਕਿੱਥੇ ਨੇ ਜੀ?
ਹੁਣ ਉਹ ਇਸ ਟਾਈਮ ਡਿਊਟੀ ਗਏ ਹੋਏ ਆ।
ਅੱਛਾ ਜੀ। ਤੇ ਚਲੋ ਮੈਂ ਕਿਹਾ ਚਲੋ ਉਹ ਹੁਣ ਤਾਂ ਆਪਾਂ ਪੋਡਕਾਸਟ ਕਰ ਲੈਂਦੇ ਹਨਾ। ਤੇ ਸਾਰਿਆਂ ਨੇ ਕਮੈਂਟ ਕਰਕੇ ਦੱਸੋ ਕਿ ਆਪਣੀ ਪ੍ਰੀਤੀ ਦਾ ਪੋਡਕਾਸਟ ਕਿੱਦਾਂ ਲੱਗਿਆ। ਤੇ ਬਾਕੀ ਪੋਡਕਾਸਟ ਜੋ ਵੀ ਕੁਛ ਬੋਲੇਗਾ, ਤੁਹਾਨੂੰ ਪਤਾ ਹੀ ਹੈ ਜੀ ਆਪਣੀ ਥੋੜ੍ਹੀ ਇੰਗਲਿਸ਼ ਕਮਜ਼ੋਰ ਆ ਤੇ ਆਪਾਂ ਨਵਾਂ ਨਵਾਂ ਕੰਮ ਸਟਾਰਟ ਕੀਤਾ ਤੇ ਹਜੇ ਆਪਾਂ ਨੂੰ ਨਹੀਂ ਇੰਨੀ ਨੌਲੇਜ ਵੀ ਹਨਾ ਬੰਦੇ ਨੂੰ ਕੀ ਕਹਿਣਾ ਚਾਹੀਦਾ।
ਹਾਂਜੀ ਹਾਂਜੀ। ਹਾਂਜੀ,
ਤੇ ਬਾਕੀ ਹੋਰ ਦੱਸੋਗੇ ਕੁਛ?
ਪੁੱਛੋ ਜੀ ਫਿਰ।
ਤੁਹਾਨੂੰ ਵਿਆਹ ਕਰਾਉਣ ਦਾ ਸ਼ੌਕ ਸੀ?
ਨਹੀਂ ਜੀ, ਮੈਂ ਹਜੇ ਸੋਚਿਆ ਨਹੀਂ ਸੀ ਮੈਂ ਵਿਆਹ ਬਾਰੇ।
ਚੂੜਾ ਪਾਉਣ ਦਾ ਕਿੱਦਾਂ ਕੁ ਕਿੰਨਾ ਕੁ ਸ਼ੌਕ ਹੈ ਜੀ?
ਚੂੜਾ ਪਾਉਣ ਦਾ ਤਾਂ ਸ਼ੌਂਕ ਸੀਗਾ, ਪਰ ਵਿਆਹ ਕਰਾਉਣ ਦਾ ਸ਼ੌਂਕ ਨਹੀਂ ਸੀਗਾ।
ਅੱਛਾ ਜੀ।
ਅਤੇ ਚਲੋ ਵੀ ਚੂੜਾ ਹੁਣ ਮੈਨੂੰ ਵੈਸੇ ਲੱਗਦਾ ਬਹੁਤ ਭੈੜਾ ਹੁਣ ਮੈਂ ਜਦੋਂ ਪਾਇਆ ਗਾ।
ਅੱਛਾ ਜੀ।
ਅਤੇ ਕਿਉਂਕਿ ਖੁਸ਼ੀ ਤਾਂ ਹੁੰਦੀ ਹੈ ਵੀ ਚਲੋ ਵਿਆਹ ਹੋਣਾ ਹੀ ਸੀ, ਇੱਕ ਨਾ ਦਿਨ ਹੋ ਗਿਆ ਚਲੋ ਹੈ ਨਾ। ਅਤੇ ਪਰ ਜਿਹੜੇ ਹਾਲਾਤਾਂ 'ਚ ਮੇਰਾ ਵਿਆਹ ਹੋਇਆ, ਵੀ ਰੱਬ ਕਰੇ ਇਹੋ ਜਿਹੇ ਹਾਲਾਤਾਂ 'ਚ ਕਿਸੇ ਦਾ ਵੀ ਵਿਆਹ ਨਾ ਹੋਵੇ, ਇੱਦਾਂ ਦਾ ਕਿਸੇ ਦਾ ਵੀ ਨਾ ਹੋਵੇ, ਅਤੇ ਹੋਵੇ ਜ਼ਰੂਰ। ਅਤੇ ਪਰ ਲੋਕ ਪਤਾ ਨਹੀਂ ਕਿਉਂ ਕਾਸਟਾਂ ਨੂੰ ਲੈ ਕੇ ਬਹਿ ਜਾਂਦੇ ਆ ਹੈ ਨਾ, ਗੋਤਾਂ ਜਾਤਾਂ ਕਿਉਂ ਪਰਖਦੇ ਆ ਨਾ। ਇਨਸਾਨ ਤਾਂ ਸਾਰੇ ਇੱਕੋ ਜਿਹੇ ਹੁੰਦੇ ਆ, ਖੂਨ ਹਰ ਇੱਕ 'ਚ ਹੁੰਦਾ ਹੈ ਨਾ। ਵੀ ਜੋ ਵੀ ਇਨਸਾਨ ਸਾਰੇ ਰੱਬ ਨੇ ਇੱਕੋ ਜਿਹੇ ਬਣਾਏ ਆ ਹੈ ਨਾ, ਆਪਾਂ ਐਂ ਨਹੀਂ ਕਹਿ ਸਕਦੇ ਉਹਦੇ ਵਿੱਚ ਕਾਲੇ ਰੰਗ ਦਾ ਖੂਨ ਆ, ਉਹਦੇ ਵਿੱਚ ਲਾਲ ਰੰਗ ਦਾ ਖੂਨ ਆ, 'ਚ ਭੂਰੇ ਰੰਗ ਦਾ ਖੂਨ ਆ। ਲੋਕ ਪਤਾ ਨਹੀਂ ਕਿਉਂ ਇੱਦਾਂ ਦੇ ਸੋਚਦੇ ਆ ਨਾ।
ਸਹੀ ਗੱਲ ਹੈ, ਸਹੀ ਗੱਲ।
ਹਾਂ, ਖੂਨ ਵੀ ਸਭ 'ਚ ਇੱਕੋ ਜਿਹਾ ਹੀ ਆ ਹੈ ਨਾ, ਅਤੇ ਹੱਡੀਆਂ ਵੀ ਸਭ 'ਚ ਇੱਕੋ ਬਰਾਬਰ ਹੀ ਆ। ਹਾਂ ਵੀ
ਤੁਹਾਡੇ 'ਚ ਕਿੰਨੀਆਂ ਹੱਡੀਆਂ ਜੀ?
ਜਿੰਨੀਆਂ ਸਾਰਿਆਂ 'ਚ ਹੁੰਦੀਆਂ।
ਫਿਰ ਵੀ ਹੱਡੀਆਂ ਕਿੰਨੇ ਤਰ੍ਹਾਂ ਦੀਆਂ ਹੁੰਦੀਆਂ?
ਇਹ ਤਾਂ ਹੁਣ ਸਾਰਿਆਂ ਨੂੰ ਹੀ ਪਤਾ ਨਾ ਕਿੰਨੀਆਂ ਹੱਡੀਆਂ ਹੁੰਦੀਆਂ।
ਨਹੀਂ, ਕਿੰਨੀਆਂ ਹੱਡੀਆਂ ਹੁੰਦੀਆਂ ਕੁੱਲ ਸਰੀਰ 'ਚ? ਤੁਸੀਂ ਕਿਹਾ ਵੀ ਇੱਕ ਹੱਡੀਆਂ ਹੁੰਦੀਆਂ, ਹੁਣ ਹੱਡੀਆਂ ਦੱਸੋ ਕਿੰਨੀਆਂ ਹੁੰਦੀਆਂ ਕੁੱਲ ਮਿਲਾ ਕੇ। ਦੱਸੋ, ਬਾਅਦ 'ਚ ਅਸੀਂ ਦੱਸ ਦਾਂਗੇ ਕਿੰਨੀਆਂ ਹੱਡੀਆਂ।
ਮੈਡਮ ਤੁਸੀਂ ਦੱਸ ਦਿਓ।
ਹਾਂਜੀ, ਸਰੀਰ 'ਚ ਸਾਰੇ ਜਾਣੇ ਕਮੈਂਟ ਕਰਕੇ ਦੱਸੋ ਕੁੱਲ ਕਿੰਨੀਆਂ ਹੱਡੀਆਂ ਹੁੰਦੀਆਂ। ਮੇਰੇ ਹਿਸਾਬ ਨਾਲ ਦੋ ਸੌ ਛੇ ਹੁੰਦੀਆਂ।
ਸਹੀ ਕਿਹਾ ਮੈਡਮ, ਦੋ ਸੌ ਛੇ ਹੀ ਹੁੰਦੀਆਂ।
ਤੇ ਮੈਂ ਮੈਡਮ ਨੂੰ ਪਹਿਲਾਂ ਪੁੱਛਿਆ, ਮੈਡਮ ਨੂੰ ਸਵਾਲ ਨਹੀਂ ਪਤਾ। ਤੁਸੀਂ ਕਿੰਨੀ ਸਟੱਡੀ ਕੀਤੀ ਹੈ ਜੀ?
ਮੈਡਮ ਜੀ ਮੈਂ ਬੀਏ ਕੀਤੀ ਹੈ।
ਇਹਨਾਂ ਨੇ ਬੀਏ ਕੀਤੀ, ਖੂਹ ਖਾਤੇ 'ਚ ਗਈ, ਕਿਉਂਕਿ ਆਪਾਂ ਇੱਕ ਸਵਾਲ ਪੁੱਛਿਆ।
ਨਹੀਂ, ਮੈਂ ਤਾਂ ਐ ਦੇਖਣਾ ਚਾਹੁੰਦੀ ਸੀ ਮੈਡਮ ਤੁਹਾਨੂੰ ਪਤਾ ਕਿ ਨਹੀਂ ਪਤਾ, ਮੈਨੂੰ ਤਾਂ ਪਤਾ ਸੀ।
ਨਹੀਂ ਜੀ, ਅਸੀਂ ਇੰਨਾ ਕੁ ਤਾਂ ਪੜ੍ਹੇ ਹੋਏ ਆ, ਅਸੀਂ ਅਨਪੜ੍ਹ ਨਹੀਂ, ਅਸੀਂ ਐਵੇਂ ਥੋੜ੍ਹੇ ਪੋਡਕਾਸਟ ਕਰਨ ਆ ਗਏ। ਤੇ ਹਾਂਜੀ, ਰੱਬ ਨੇ ਕੰਨ ਵੀ ਬੰਦੇ ਨੂੰ ਦੋ ਦਿੱਤੇ ਆ, ਅੱਖਾਂ ਵੀ ਦੋ ਦਿੱਤੀਆਂ, ਨੱਕ ਵੀ ਇੱਕ ਦਿੱਤਾ, ਕਿਉਂ ਦਿੱਤਾ?
ਠੀਕ ਹੈ ਜੀ। ਤੇ ਨੱਕ ਇੱਕ ਹੀ ਦਿੱਤਾ, ਉਹਦੇ ਵਿੱਚ ਨਾਸਾਂ ਦੋ ਦਿੱਤੀਆਂ।
ਬਹੁਤ ਫਨੀ ਸਵਾਲ ਪੁੱਛਿਆ ਸੀ। ਰੱਬ ਨੇ ਹੱਥ ਵੀ ਦੋ ਦਿੱਤੇ ਆ, ਅੱਖਾਂ ਵੀ ਦੋ ਦਿੱਤੀਆਂ, ਕੰਨ ਵੀ ਦੋ ਦਿੱਤੇ ਆ, ਪਰ ਜੀਭ ਕਾਹਤੋਂ ਇੱਕ ਦਿੱਤੀ ਆ?
ਤੇ ਜੀਭ ਜਦੋਂ ਬੰਦੇ ਨੂੰ ਕਹਿੰਦੇ ਹੁੰਦੇ ਆ ਨਾ ਵੀ ਜਦੋਂ ਬੋਲਦੀ ਆ ਜੀ, ਜੀਭ ਮਿੱਠਾ ਵੀ ਬਹੁਤ ਬੋਲਦੀ ਆ ਤੇ ਕੌੜਾ ਵੀ ਬਹੁਤ ਬੋਲਦੀ ਆ।
ਅੱਛਾ ਅੱਛਾ, ਠੀਕ ਹੈ ਜੀ।
ਬੰਦੇ ਨੂੰ ਜੇ ਮਾਰਨਾ ਹੋਵੇ ਨਾ, ਜੀਭ ਨਾਲ ਵੀ ਮਾਰ ਸਕਦੇ ਆ ਆਪਾਂ।
ਅੱਛਾ, ਤਾਨੇ ਮਾਰ ਕੇ।
ਇਹ ਜਿਹੀ ਗੱਲ ਇਹ ਜਿਹੀ ਗੱਲ ਕਹਿ ਕੇ ਵੀ ਜਿਹੜਾ ਉਹ ਸੁਣ ਕੇ ਭੱਜਿਆ ਫਿਰੇ।
ਠੀਕ ਹੈ ਜੀ, ਠੀਕ ਹੈ। ਫਿਰ ਲੱਤਾਂ ਬਾਹਾਂ ਦੀ ਲੋੜ ਨਹੀਂ ਪੈਂਦੀ ਮੈਮ?
ਨਹੀਂ ਜੀ।
ਅੱਛਾ, ਜੇ ਤੁਸੀਂ ਬੰਦੇ ਨੂੰ ਮਾਰਨਾ ਹੋਵੇ ਕਿੱਦਾਂ ਮਾਰੋਗੇ?
ਗਾਲਾਂ ਕੱਢ ਕੇ।
ਤੁਸੀਂ ਗਾਲਾਂ ਕੱਢ ਲੈਂਦੇ ਜੇ? ਇੱਕ ਗਾਣਾ ਸੁਣਾਓਗੇ?
ਨਹੀਂ ਜੀ, ਵੈਸੇ ਜਦੋਂ ਗੁੱਸਾ ਆਉਂਦਾ ਬੰਦੇ ਨੂੰ ਨਾ, ਗਾਲਾਂ ਤਾਂ ਨਿਕਲਦੀਆਂ ਪਰ ਮਨ 'ਚ ਨਿਕਲਦੀਆਂ, ਮੂੰਹ 'ਚੋਂ ਨਹੀਂ ਨਿਕਲਦੀਆਂ।
ਠੀਕ ਹੈ ਜੀ। ਤੁਹਾਡਾ ਕੀ ਸ਼ੌਂਕ ਆ?
ਸ਼ੌਂਕ ਮੇਰਾ ਸਿੰਗਿੰਗ ਦਾ ਸੀਗਾ।
ਤੇ ਕੋਈ ਗਾਣਾ ਸੁਣਾਓਗੇ ਫਿਰ?
ਨਹੀਂ, ਇਸ ਟਾਈਮ ਨਹੀਂ ਮੈਂ ਸੁਣਾ ਸਕਦੀ, ਮੇਰਾ ਮੂਡ ਸੈੱਟ ਨਹੀਂ ਹੈਗਾ।
ਕਿਉਂ ਜੀ? ਨਹੀਂ, ਕੋਈ ਗੱਲ ਨਹੀਂ, ਤੁਸੀਂ ਸੁਣਾ ਸਕਦੇ ਹੋ। ਸੁਣਾਓ ਜੀ, ਸਾਡੀ ਜਨਰੇਸ਼ਨ ਸੁਣੂਗੀ ਤੁਹਾਡੇ ਤੋਂ। ਹਾਂਜੀ, ਤੇ ਪ੍ਰੀਤੀ ਦੀ ਨੂੰ ਹੈਗਾ ਜੀ ਸਿੰਗਿੰਗ ਦਾ ਸ਼ੌਂਕ। ਉਹ ਸਿੰਗਿੰਗ ਦਾ ਸ਼ੌਂਕ ਹੀ ਨਹੀਂ ਆ, ਪ੍ਰੀਤੀ ਦੀ ਨੂੰ ਹੈਗਾ ਸਿੰਗਿੰਗ ਦਾ ਸ਼ੌਂਕ, ਤੇ ਆਪਾਂ ਸੁਣਾਂਗੇ ਗਾਣਾ। ਤੇ ਚਲੋ ਜੀ, ਸੁਣਾਓ ਜੀ।
ਕਿਹੜਾ ਸੁਣਨਾ ਜੀ?
ਜਿਹੜਾ ਤੁਹਾਡਾ ਮਨਪਸੰਦ ਨੂੰ ਆ, ਜੋ ਵੀ ਆ, ਜਿੱਦਾਂ ਦਾ ਵੀ ਆ, ਸੁਣਾਓ ਜੀ।
ਸੁਨੰਦਾ ਸ਼ਰਮਾ ਦਾ ਸੁਣਾ ਦਿੰਦੀ ਹਾਂ।
ਠੀਕ ਹੈ ਜੀ।
ਮੇਰਾ ਪਹਿਲਾ ਪਿਆਰ ਤੂੰ ਸੀ, ਤੂੰ ਐ ਜਾਣਦਾ, ਸਾਨੂੰ ਇਕੱਠਿਆਂ ਨੂੰ ਹੋ ਗਏ ਕਿੰਨੇ ਸਾਲ। ਮੈਨੂੰ ਦੂਜੀ ਵਾਰੀ ਪਿਆਰ ਹੋਇਆ ਸੋਹਣਿਆ, ਦੂਜੀ ਵਾਰ ਵੀ ਹੋਇਆ ਏ ਤੇਰੇ ਨਾਲ। ਮੈਨੂੰ ਦੂਜੀ ਵਾਰੀ ਪਿਆਰ ਹੋਇਆ ਸੋਹਣਿਆ, ਦੂਜੀ ਵਾਰ ਵੀ ਹੋਇਆ ਏ ਤੇਰੇ ਨਾਲ।
ਬਸ ਜੀ, ਇੰਨਾ ਕੁ ਸੁਣਾਉਂਗੇ?
ਬਸ ਜੀ।
ਤਾੜੀਆਂ ਕਰੋ ਜੀ। ਇਹਨਾਂ ਨੇ ਬਹੁਤ ਸੋਹਣਾ ਗਾਣਾ ਗਾਇਆ। ਤੇ ਇੱਕ ਮੈਂ ਕਹਿੰਦੀ ਹਾਂ ਆਪਣੇ ਮਨਪਸੰਦ ਸੁਣਨਾ ਚਾਹੂੰਗੀ ਇਹਨਾਂ ਤੋਂ ਗਾਣਾ, ਜੋ ਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਟ੍ਰੈਂਡਿੰਗ 'ਚ ਆ। ਤੇ ਤੁਸੀਂ ਦੱਸ ਸਕਦੇ ਹੋ Song ਕਿਹੜਾ ਟ੍ਰੈਂਡਿੰਗ 'ਚ ਆ?
ਦੱਸੋ ਜੀ, ਤੁਸੀਂ ਆਪ ਹੀ ਦੱਸ ਦਿਓ।
ਤੁਸੀਂ ਕੋਈ ਵੀ ਗਾਣਾ ਸੁਣਾ ਲਓ ਸਰ, ਅਸੀਂ ਸੁਣ ਲਾਂਗੇ ਜੀ।
ਨਹੀਂ, ਫਿਰ ਵੀ ਕੋਈ ਖੁਆਇਸ਼?
ਮੇਰਾ ਫੇਵਰਟ Song ਸੁਣਾਓ ਜੀ ਕੋਈ।
ਮੈਨੂੰ ਕੀ ਪਤਾ ਤੁਹਾਡਾ ਫੇਵਰੇਟ ਕਿਹੜਾ, ਮੈਨੂੰ ਦੱਸੋ ਵੀ।
ਮੈਨੂੰ ਸੱਬੇ ਵੀਰੇ ਦਾ ਗਾਣਾ ਵਧੀਆ ਲੱਗਦਾ, ਸੁਣਾਓਗੇ?
ਕਿਹੜਾ ਜੀ?
ਜਿਹੜਾ ਹੁਣ ਹੀ ਆਇਆ, ਜਿਹੜਾ ਹੁਣ ਆਹ ਕੀ ਨਾਮ ਲੈਂਦੇ ਆ, ਪਾਉਣੀ ਬਾਂਹ ਸੂਟਾਂ ਨੇ।
ਮੈਨੂੰ ਆਉਂਦਾ ਘੱਟ ਹੈਗਾ ਤੇ ਮੈਂ ਸੁਣਿਆ ਸੁਣਿਆ ਨਹੀਂ ਸੀ ਤਾਂ ਕਰਕੇ।
ਅੱਛਾ, ਆਉਂਦਾ ਘੱਟ ਆ। ਫਲਾਈ ਕਰਕੇ, ਫਲਾਈ ਕਰਕੇ।
ਚਲੋ ਠੀਕ ਹੈ, ਸੁਣਾ ਦਿੰਦੀ ਹਾਂ। ਚਲੋ ਰਹਿਣ ਹੀ ਦਿਓ, ਬਾਅਦ ਚ ਸੁਣਾਵਾਂਗੇ ਕਿਸੇ ਦਿਨ ਫੇਰ।
ਤੁਸੀਂ ਤਾਂ ਚਾਹ ਵੀ ਨੀ ਪੁੱਛੀ ਸਾਨੂੰ।
ਚਲੋ ਜੀ, ਚਾਹ ਪਿਆ ਦਿੰਦੇ ਹਾਂ ਤੁਹਾਨੂੰ।
ਨਹੀਂ ਜੀ, ਧੰਨਵਾਦ, ਅਸੀਂ ਘਰੇ ਜਾ ਕੇ ਪੀ ਲਾਂਗੇ।
ਹਾਂਜੀ।
ਤੇ ਹੋਰ ਕੋਈ ਕੋਈ ਆਪਣੇ ਮਨਪਸੰਦ ਖਾਣ ਪੀਣ ਵਾਲੀ ਚੀਜ਼?
ਬਸ ਮਨਪਸੰਦ ਤਾਂ ਸਾਰੇ ਚਾਅ ਹੀ ਮਰ ਗਏ। ਜਿੰਨਾ ਟਾਈਮ ਘਰ ਨਹੀਂ ਬਣਦਾ, ਉਨਾ ਟਾਈਮ ਸਾਰੀਆਂ ਪਸੰਦਾਂ ਤਾਂ ਬਸ ਹੀ ਆ।
ਅੱਛਾ ਜੀ, ਤੁਸੀਂ ਸੋਚਿਆ ਵੀ ਕਦੇ ਅਸੀਂ ਸਿੰਗਰ ਬਣੀਏ?
ਸੋਚਿਆ ਤਾਂ ਬਹੁਤ ਆ ਵੀ ਮੈਂ ਸੋਚਦੀ ਤਾਂ ਹੁੰਦੀ ਹਾਂ ਵੀ ਕੋਈ ਸਿ ਸੌਂਗ ਗਾ ਕੇ ਦੇਖਾਂ ਹੈ ਨਾ। ਵੈਸੇ ਮੈਂ ਘਰੇ ਗਾਉਂਦੀ ਰਹਿੰਦੀ ਹਾਂ ਆਮ ਤੌਰ 'ਤੇ ਨਾ, ਅਤੇ ਚਲੋ ਕੋਈ ਨਹੀਂ ਕਿਸੇ ਦਿਨ।
ਤੇ ਤੁਹਾਡਾ ਫੇਵਰਟ ਸਿੰਗਰ ਕੌਣ ਆ ਜੀ?
ਮੇਰਾ ਫੇਵਰੇਟ ਸਿੰਗਰ ਸਬ ਸੱਬਾ ਵੀਰਾ ਅਤੇ ਹੋਰ ਕੀ ਕਹਿੰਦੇ ਹੁੰਦੇ।
ਮੇਰਾ ਸਿੱਧੂ ਮੂਸੇਵਾਲਾ ਜੀ। ਤੁਹਾਡਾ ਸਿੰਘ ਸਭਾ ਜੀ, ਠੀਕ ਹੈ।
ਹਾਂਜੀ। ਹਾਂਜੀ, ਫਸਟ ਟਾਈਮ ਤਾਂ ਪਹਿਲਾ ਸਿੰਗਰ ਫੇਵਰੇਟ ਤਾਂ ਮੇਰਾ ਸਿੱਧੂ ਮੂਸੇਵਾਲਾ ਵੀਰ ਜੀ ਆ।
ਅੱਛਾ ਜੀ।
ਅਤੇ ਦੂਜੇ ਨੰਬਰ 'ਤੇ ਹੋ ਗਏ ਸਭ।
ਤੁਹਾਨੂੰ ਇਸ ਗੱਲ ਦਾ ਦੁੱਖ ਹੈ ਕਿ ਉਹਨਾਂ ਦੀ ਡੈਥ ਹੋ ਗਈ?
ਦੁੱਖ ਤਾਂ ਸਾਰਿਆਂ ਨੂੰ ਹੀ ਹੁੰਦਾ, ਕਿਉਂਕਿ ਸਭ ਤੋਂ ਜ਼ਿਆਦਾ ਦੁੱਖ ਤਾਂ ਉਹਦੀ ਮਾਂ ਨੂੰ ਹੁੰਦਾ, ਕਿਉਂਕਿ ਜਿਹਦਾ ਪੁੱਤ ਖੋਇਆ ਗਿਆ ਹੈ ਨਾ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਹਾਂਜੀ, ਤਾਂ ਦੁੱਖ ਤਾਂ ਸਾਰਿਆਂ ਨੂੰ ਹੁੰਦਾ।
ਤੁਸੀਂ ਗਾਣੇ ਸੁਣਦੇ ਵੀਰੇ ਸਿੱਧੂ ਦੇ?
ਹਾਂਜੀ, ਸੁਣਦੇ ਹੁੰਦੇ।
ਹਾਂਜੀ, ਆਪਣੇ ਤਾਂ ਚੌਵੀ ਘੰਟੇ ਗੱਡੀ ਚੱਲਦੇ ਰਹਿੰਦੇ ਆ।
ਠੀਕ ਹੈ ਜੀ।
ਹਾਂਜੀ, ਹੋਰ ਕੀ ਕਹਿਣਾ ਚਾਹੋਗੇ ਫਿਰ?
ਬਸ ਜੀ, ਕੁਛ ਨਹੀਂ ਕਹਿਣਾ ਚਾਹਵਾਂਗੇ ਹੋਰ ਤਾਂ।
ਚਲੋ ਠੀਕ ਹੈ ਜੀ, ਆਪਾਂ ਸੁਖਪ੍ਰੀਤ ਦੇ ਨਾਲ ਪੋਡਕਾਸਟ ਕੀਤਾ ਸੀ, ਇਹਨਾਂ ਦਾ ਨੇਚਰ ਬਹੁਤ ਵਧੀਆ ਲੱਗਿਆ ਤੇ ਤੁਸੀਂ ਵੀ ਇਹਨਾਂ ਨੂੰ ਮਿਲੋਗੇ ਤਾਂ ਬਹੁਤ ਵਧੀਆ ਲੱਗ- ਲੱਗੂਗਾ ਨੇਚਰ। ਤੇ ਬਾਕੀ ਵੀਰਾਂ ਨੂੰ ਪਲੀਜ਼ ਕਮੈਂਟਾਂ 'ਚ ਭੂਰੋ ਨਾ ਕਿਹਾ ਕਰੋ, ਇਹ ਭੂਰੋ ਨਹੀਂ ਹੈਗੇ, ਇਹਨਾਂ ਦਾ ਰੰਗ ਹੈਗਾ ਸਲੇਰਾ, ਸਲੇਰਾ ਰੰਗ ਹੁੰਦਾ ਮਿੱਟੀ ਰੰਗਾ। ਤੇ ਬਾਕੀ ਆਪਾਂ ਵਧੀਆ ਮਜ਼ਾਕ ਕੀਤਾ, ਇਹਨਾਂ ਨੂੰ ਆਪਣੀ ਗੱਲਾਂ ਤੇ ਹਾਸਾ ਵੀ ਆਇਆ ਹਨਾ। ਤੇ ਫਿਰ ਮਿਲਦੇ ਆ ਜੀ ਆਪਾਂ ਅਗਲੇ ਪੋਡਕਾਸਟ 'ਚ ਹੋਰ ਬੰਦੇ ਨੂੰ, ਤੇ ਫਿਰ ਆਪਾਂ ਦੀਦੀ ਤੋਂ ਲੈਂਦੇ ਹਾਂ ਆਗਿਆ ਘਰੇ ਜਾਣ ਦੀ। ਠੀਕ ਹੈ ਦੀਦੀ, ਹੁਣ ਅਸੀਂ ਚੱਲੇ ਆ ਜੀ।
Thank you ਜੀ।
ਮੈਂ।